ਅਜਿਹੇ ਸ਼ਰਾਬੀ ਮੁੱਖ ਮੰਤਰੀ ਨੂੰ ਪੰਜਾਬ ਦੀ ਕਮਾਨ ਸਾਂਭ ਦਿੱਤੀ ਹੈ ਜਿਸ ਨੂੰ ਆਪਣਾ ਆਪ ਵੀ ਨਹੀਂ ਪਤਾ ਲੱਗਦਾ। ਹੁਣ ਕੇਜਰੀਵਾਲ ਨੂੰ ਭਗਵੰਤ ਮਾਨ ਤੋਂ ਵੀ ਅਸਤੀਫਾ ਲੈ ਲੈਣਾ ਚਾਹੀਦਾ ਹੈ ਤੇ ਅਜਿਹੇ ਲੀਡਰ ਨੂੰ ਪੰਜਾਬ ਦੀ ਜਿਹੜਾ ਕਿ ਪੰਜਾਬ ਦੇ ਮੁੱਖ ਮੰਤਰੀ ਦਾ ਅਹੁਦਾ ਦੇਣਾ ਚਾਹੀਦਾ ਤੇ ਜਿਸ ਨੂੰ ਸਭ ਪਤਾ ਹੋਵੇ ਤੇ ਦੂਜੇ ਪਾਸੇ ਪੰਜਾਬ ਨੂੰ ਸੰਭਾਲ ਸਕੇ। ਇਹ ਬਿਆਨ ਦੱਸ ਦਈਏ ਕਿ ਬਿਕਰਮ ਮਜੀਠੀਆ ਦੇ ਵੱਲੋਂ ਦਿੱਤੇ ਗਏ ਨੇ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਦੇ ਉੱਤੇ ਪਲਟਵਾਰ ਕੀਤਾ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਦੀ ਕਾਨੂੰਨ ਵਿਵਸਥਾ ਦੀਆਂ ਸ਼ਰੇਆਮ ਧੱਜੀਆਂ ਉੱਡ ਰਹੀਆਂ ਨੇ, ਸ਼ਰੇਆਮ ਲੁੱਟ ਖੋਹਾਂ ਹੋ ਰਹੀਆਂ ਨੇ ਤੇ ਉੱਥੇ ਹੀ ਭਗਵੰਤ ਮਾਨ ਇਸ ਦੇ ਉੱਤੇ ਹਜੇ ਕੋਈ ਵੀ ਸਖਤ ਕਾਰਵਾਈ ਨਹੀਂ ਕਰ ਰਿਹਾ ਤੇ ਜਿਸ ਨੂੰ ਲੈ ਕੇ ਮਜੀਠੀਆ ਦੇ ਵੱਲੋਂ ਇੱਕ ਵਾਰ ਫਿਰ ਤੋਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਸਿੱਧੀ ਲਲਕਾਰ ਮਾਰੀ ਗਈ ਹੈ ਤੇ ਜਿਸ ਨੂੰ ਲੈ ਕੇ ਪਲਟਵਾਰ ਕੀਤੇ ਗਏ ਨੇ। ਆਓ ਤੁਹਾਨੂੰ ਸੁਣਾਉਂਦੇ ਹਾਂ ਬਿਕਰਮ ਮਜੀਠੀਆ ਦਾ ਮੁੱਖ ਮੰਤਰੀ ਭਗਵੰਤ ਮਾਨ ਨੂੰ ਲੈ ਕੇ ਹੋਰ ਕੀ ਕਹਿਣਾ ਹੈ।
ਅੱਜ ਵੈਸੇ ਤਾਂ ਇਹ ਖਬਰ ਕਾਫੀ ਲੋਕਾਂ ਤੱਕ ਪਹੁੰਚ ਹੀ ਗਈ ਹੈ, ਮਗਰ ਪੰਜਾਬ ਦੇ ਜੋ ਲਾਅ ਐਂਡ ਆਰਡਰ ਦੇ ਹਾਲਾਤ ਨੇ, ਉਹਦੇ ਬਾਰੇ ਸਾਰੇ ਪੰਜਾਬੀ ਬੜੇ ਚਿੰਤਿਤ ਨੇ। ਰੋਜ਼ ਹੀ ਕਤਲੋ ਗਾਰਤ, ਫਿਰੌਤੀ, ਡਕੈਤੀ, ਚੇਨੀ ਚੋਰੀ, ਇਹ ਇੱਕ ਨਾਰਮਲ ਨਿਜ਼ਾਮ ਜਿਹਾ ਬਣ ਗਿਆ। ਅੱਜ ਮਜੀਠੇ ਹਲਕੇ 'ਚ ਜਿਹੜਾ ਮੇਨ ਸ੍ਰੀ ਅੰਮ੍ਰਿਤਸਰ ਸਾਹਿਬ, ਬਟਾਲਾ, ਕਤੂਨੰਗਲ ਸਾਹਿਬ ਦੀ ਜਿਹੜੀ ਮੇਨ ਰੋਡ ਹੈ, ਬੜੀ ਬਿਜ਼ੀ ਸੜਕ ਇਹ ਮੰਨੀ ਜਾਂਦੀ ਹੈ, ਉੱਥੇ ਪਿੰਡ ਗੋਪਾਲਪੁਰਾ 'ਚ HDFC ਦੇ ਬੈਂਕ 'ਚੋਂ ਕੋਈ ਦਿਨ ਦਿਹਾੜੇ 3:30 4 ਵਜੇ 25 ਲੱਖ ਦੀ ਲੁੱਟ ਹੋਈ। ਔਰ ਮੈਂ ਸਮਝਦਾ ਹਾਂ ਕਿ ਇਹ ਬੜੀ ਵੱਡੀ ਲਾਅ ਐਂਡ ਆਰਡਰ the failure ਹੈ, ਕੋਲੈਪਸ ਹੈ। ਸਰਕਾਰ, ਪੁਲਿਸ ਇਸ ਮਸਲੇ 'ਚ ਕਲੂਲੈਸ ਹੈ। ਔਰ ਇਹ ਪਹਿਲਾ ਇਨਸੀਡੈਂਟ ਨਹੀਂ, ਇਹ ਜਿਹੀ ਕਈ ਬੈਂਕ ਡਕੈਤੀਆਂ ਪਹਿਲਾਂ ਵੀ ਜ਼ਿਲ੍ਹਾ ਅੰਮ੍ਰਿਤਸਰ 'ਚ ਰਿਪੋਰਟ ਹੋ ਚੁੱਕੀਆਂ ਨੇ। ਕੁਝ ਦਿਨਾਂ ਪਹਿਲਾਂ ਹੀ ਇੱਕ ਆੜ੍ਹਤੀਏ ਨੂੰ ਫਿਰੌਤੀ ਪਿੱਛੇ ਉਹਦੇ ਗੋਲੀ ਮਾਰੀ ਗਈ ਆ, ਅਟੈਕ ਹੋਇਆ ਉਹਦੇ ਗਨਮੈਨਾਂ ਤੇ। ਉਸ ਤੋਂ ਪਹਿਲਾਂ ਮਹਿਤਾ ਚੌਂਕ ਤੋਂ ਕਈ ਖਬਰਾਂ ਨਿਕਲ ਕੇ ਆਈਆਂ। ਇਸੇ ਤਰ੍ਹਾਂ ਕਈ ਡਾਕਟਰ ਸਾਹਿਬਾਨਾਂ ਤੇ ਫਿਰੌਤੀ ਦਾ ਜ਼ੋਰ ਪਾਇਆ ਜਾ ਰਿਹਾ। ਮੈਂ ਅੱਜ ਇਹ ਤਾਂ ਗੱਲ ਕਰ ਰਿਹਾ ਕਿ HDFC bank 'ਚ ਜਿਹੜੇ ਦਿਨ ਦਿਹਾੜੇ 3:30 ਵਜੇ, ਤੁਸੀਂ ਦਲੇਰੀ ਵੇਖੋ ਕਿ ਪਿੰਡ ਦੇ ਵਿੱਚ ਸੜਕ ਦੇ ਉੱਤੇ ਜਿਹੜਾ ਪਿੰਡ ਹੈ ਗੋਪਾਲਪੁਰਾ ਮੱਝਵਿੰਡ, ਉੱਥੇ ਮੇਰੇ ਹਲਕੇ 'ਚ ਵੜ ਕੇ ਅੱਜ ਇਹ ਡਕੈਤੀ ਕੀਤੀ ਗਈ ਆ। ਮੈਂ ਜਿੱਥੇ ਤਾਂ ਪ੍ਰਸ਼ਾਸਨ ਨੂੰ ਕਹੂੰਗਾ ਕਿ ਇਹਨੂੰ ਛੇਤੀ ਤੋਂ ਛੇਤੀ ਕਰੈਕ ਕੀਤਾ ਜਾਵੇ, ਮਗਰ it is a very serious security lapse. ਔਰ ਅਫਸੋਸ ਦੀ ਗੱਲ ਇਹ ਆ ਕਿ ਹੋਮ ਮਿਨਿਸਟਰ ਸਾਹਿਬ ਭਗਵੰਤ ਮਾਨ ਸਾਹਿਬ ਲਾਪਤਾ ਨੇ। ਚੰਡੀਗੜ੍ਹ ਵੈਸੇ ਆ ਗਏ ਆ, ਮਗਰ ਗੈਰ ਹਾਜ਼ਰ ਨੇ। ਔਰ ਜਦੋਂ ਚੀਫ ਮਿਨਿਸਟਰ ਸਾਹਿਬ ਆਪ ਸ਼ਰਾਬ ਦੇ ਨਸ਼ੇ 'ਚ ਧੁੰਨ ਹੋਣ, ਪਿੱਛੇ ਜੋ ਹਾਲਾਤ ਬਣੇ ਪਏ, I don't think he is even concerned or bothered. ਮੈਂ ਕੇਜਰੀਵਾਲ ਸਾਹਿਬ ਨੂੰ ਅਪੀਲ ਕਰੂੰਗਾ ਕਿ ਕੇਜਰੀਵਾਲ ਸਾਹਿਬ, please step in. Punjab should not pay a price. ਐਡੀ ਵੱਡੀ ਕੀਮਤ ਪੰਜਾਬ ਨੂੰ ਨਾ ਚੁਕਾਉਣੀ ਪਵੇ ਤੁਹਾਡੇ ਮੁੱਖ ਮੰਤਰੀ ਦੀ ਨਲਾਇਕੀ ਦੀ। ਜੋ ਜੇਲ੍ਹਾਂ 'ਚ Interview ਹੋ ਰਹੇ ਆ, ਹਾਈ ਕੋਰਟ 'ਚ, ਆਨਰੇਬਲ ਹਾਈ ਕੋਰਟ 'ਚ ਇਸ ਗੱਲ ਦੀ ਸੁਣਵਾਈ ਲਾਰੈਂਸ ਬਿਸ਼ਨੋਈ ਦੇ ਕੇਸ ਦੀ ਚੱਲ ਰਹੀ ਆ। ਇਨਸੀਡੈਂਟਸ ਮੈਂ ਗਿਣਾਉਣ ਲੱਗ ਪਿਆ ਤੇ ਲੰਮਾ ਸਮਾਂ ਲੱਗੂਗਾ, ਮਗਰ ਲਾਅ ਐਂਡ ਆਰਡਰ ਕੋਲੈਪਸ Punjab 'ਚ ਹੋਇਆ ਔਰ ਮੈਂ ਸਮਝਦਾ ਕਿ ਇਹਦੇ ਨਾਲ ਇਨਵੈਸਟਮੈਂਟ ਵੀ ਭੱਜੂਗੀ ਔਰ ਪੰਜਾਬ ਦਾ ਵੀ ਆਰਥਿਕ ਪੱਖ ਤੋਂ ਤੇ ਹਰ ਪੱਖ ਤੋਂ, ਸੋਸ਼ਲ ਪੱਖ ਤੋਂ ਬਹੁਤ ਵੱਡਾ ਨੁਕਸਾਨ ਹੋ ਰਿਹਾ। ਬਾਰਡਰ ਸਟੇਟ ਹੈ, ਆਪਣੀ ਸਿਆਸਤ ਕਰਕੇ ਪੰਜਾਬ ਨੂੰ ਐਡੀ ਵੱਡੀ ਕੀਮਤ ਨਾ ਚੁਕਾਉਣੀ ਪਵੇ। ਕੇਜਰੀਵਾਲ ਸਾਹਿਬ, ਮੇਰੀ ਤਾਂ ਤੁਹਾਨੂੰ ਇਹ ਬੇਨਤੀ ਹੈ, ਜਿਵੇਂ ਤੁਸੀਂ ਆਪ ਅਸਤੀਫਾ ਦਿੱਤਾ, ਜਾਂ ਤਾਂ ਇਹਨਾਂ ਦਾ ਲੈ ਲਓ, ਕੋਈ ਮੁੱਖ ਮੰਤਰੀ ਹੋਰ ਲਾ ਲਓ ਜਿਹੜਾ ਇਹਨਾਂ ਮੁੱਦਿਆਂ ਤੇ ਸੀਰੀਅਸ ਹੋਵੇ ਔਰ ਕੇਵਲ ਤੇ ਕੇਵਲ ਆਪਣਾ ਸਮਾਂ ਸ਼ਰਾਬ ਪੀਣ 'ਚ ਨਾ ਵਿਅਰਥ ਕਰੇ।